ਮੁੱਖ ਸੜਕ ਤੋਂ ਜਿਵੇਂ ਹੀ ਆਪਾਂ ਅੰਦਰ ਗੁਰਦੁਆਰਾ ਸ਼੍ਰੀ ਨਾਢਾ ਸਾਹਿਬ ਦੇ ਬੋਰਡਾਂ ਨੂੰ ਦੇਖਦੇ ਹੋਏ ਜਾਂਦੇ ਆ, ਤਾਂ ਇਹ ਸੁੰਦਰ ਸੜਕ ਅੱਗੇ ਆਪਾਂ ਨੂੰ ਗੁਰਦੁਆਰਾ ਸਾਹਿਬ ਵੱਲ ਨੂੰ ਲੈ ਜਾਂਦੀ ਆ। ਸਾਹਮਣੇ ਵਾਲੇ ਪਾਸੇ ਹੀ ਰੁਕਣ ਲਈ ਸਰਾਂ ਤੇ ਸਵਾਗਤ ਕਰਦਾ ਇੱਕ ਸੋਹਣਾ ਬੋਰਡ ਲੱਗਿਆ ਹੋਇਆ। ਇਸ ਬੋਰਡ ਤੇ ਗੇਟ ਦੇ ਵਿੱਚ ਦੀ ਹੁੰਦੇ ਹੋਏ ਅੱਗੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ ਗੁਰਦੁਆਰਾ ਸ਼੍ਰੀ ਨਾਢਾ ਸਾਹਿਬ ਪਾਤਸ਼ਾਹੀ ਦਸਵੀਂ ਜੀ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਜੀ ਦੇ ਇਸ ਸਮੇਂ ਆਪਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ, ਜਿਹੜਾ ਕਿ ਪੰਚਕੂਲੇ ਦੇ ਬਿਲਕੁਲ ਹੀ ਨਾਲੋਂ ਨਾਲ ਸਥਿਤ ਆ। ਚੰਡੀਗੜ੍ਹ ਤੇ ਪੰਚਕੂਲੇ ਦੀ ਹੱਦ ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਹੋਰ ਇਤਿਹਾਸਿਕ ਗੁਰਸਥਾਨ ਤੋਂ। ਇਸ ਸਮੇਂ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਦੇ ਵਿੱਚ ਆ। ਪਿੱਛੇ ਵੀਡੀਓ ਫਰੇਮ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਹੋ ਰਹੇ ਆ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਕਲਗੀਧਰ ਪਾਤਸ਼ਾਹ, ਕਲਮ ਦੇ ਧਨੀ, ਸ਼ਹਿਨਸ਼ਾਹ, ਦਰਵੇਸ਼, ਕਿੰਨਾ ਨਾਮਾਂ ਨਾਲ ਮੈਂ ਗੁਰੂ ਸਾਹਿਬ ਨੂੰ ਯਾਦ ਕਰਾਂ, ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੌਂਟਾ ਸਾਹਿਬ ਤੋਂ ਭੰਗਾਣੀ ਦਾ ਯੁੱਧ ਫਤਿਹ ਕਰਕੇ ਅਨੰਦਪੁਰ ਸਾਹਿਬ ਨੂੰ ਹੁੰਦੇ ਹੋਏ ਇਸ ਜਗ੍ਹਾ ਤੇ ਪਹੁੰਚਦੇ ਨੇ। ਇਸ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਦਿਦਾਰੇ ਕਰਾਂਗੇ ਸ੍ਰੀ ਨਾਢਾ ਸਾਹਿਬ ਦੇ, ਤੇ ਇੱਥੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਹੋਰ ਭਗਤ ਦੀ, ਜਿਸ ਨੇ ਗੁਰੂ ਘਰ ਦੀ ਸੇਵਾ ਕੀਤੀ। ਅਥਾਹ ਸੇਵਾ ਕਰਦੇ ਹੋਏ, ਗੁਰੂ ਸਾਹਿਬ ਨਾਲ ਪਿਆਰ ਦਿਖਾਉਂਦੇ ਹੋਏ ਉਹਨਾਂ ਨੇ ਗੁਰੂ ਸਾਹਿਬ ਨੂੰ ਸਮਰਪਿਤ ਜਿਹੜੀ ਗੁਰੂ ਘਰ ਦੇ ਇੱਕ ਹੋਰ ਸੇਵਕ ਨਾਡੂ ਸ਼ਾਹ ਜੀ ਦੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ, ਜਿਨ੍ਹਾਂ ਦੇ ਨਾਮ ਤੋਂ ਹੀ ਇਸ ਸਥਾਨ ਦਾ ਨਾਮ ਨਾਢਾ ਸਾਹਿਬ ਪੈ ਗਿਆ। ਸਾਹਮਣੇ ਵਾਲੇ ਪਾਸੇ ਵਿਸ਼ਾਲ ਪਾਰਕਿੰਗ ਤੁਸੀਂ ਦੇਖ ਰਹੇ ਹੋ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖ ਰਹੇ ਹੋ। ਅਕਸਰ ਹੀ ਇੱਥੇ ਇੰਨਾ ਹੀ ਇਕੱਠ ਰਹਿੰਦਾ, ਕਿਉਂਕਿ ਗੁਰੂ ਮਹਾਰਾਜ ਜੀ ਦੇ ਜਿਸ ਸਥਾਨ ਤੇ ਚਰਨ ਪੈ ਜਾਂਦੇ ਨੇ, ਉਹ ਥਾਂ ਹੋਰ ਵੀ ਪਵਿੱਤਰ ਹੋ ਜਾਂਦੀ ਹੈ। ਇਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜੋ ਪਾਰਕਿੰਗ ਦੇ ਵਿੱਚ ਤੁਹਾਨੂੰ ਦਿਖਾਈ ਦਿੰਦਾ, ਜਿਵੇਂ ਹੁਣ ਜੂਨ ਦਾ ਮਹੀਨਾ ਤੇ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਕਪਾਟ ਖੁੱਲੇ ਹੋਏ ਨੇ। ਸੰਗਤਾਂ ਜਾਂਦੇ ਹੋਏ ਜਾਂ ਆਉਂਦੇ ਸਮੇਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਦੀਆਂ ਨੇ ਤੇ ਹਾਜ਼ਰੀਆਂ ਲਵਾਉਂਦੀਆਂ ਨੇ ਗੁਰੂ ਸਾਹਿਬ ਦੇ ਇਸ ਪਵਿੱਤਰ ਸਥਾਨ ਤੇ। ਬਾਕੀ ਅੱਗੇ ਜੋ ਰਸਤਾ ਦਰਬਾਰ ਸਾਹਿਬ ਵੱਲ ਨੂੰ ਜਾ ਰਿਹਾ, ਦਰਬਾਰ ਸਾਹਿਬ ਦੀ ਬਿਲਡਿੰਗ ਦੇ ਬਿਲਕੁਲ ਹੀ ਬਾਹਰ ਵਾਲੇ ਪਾਸੇ ਜੋੜਾ ਘਰ, ਲੰਗਰ ਹਾਲ ਤੇ ਹੋਰ ਬੜੀਆਂ ਸਾਰੀਆਂ ਇਮਾਰਤਾਂ ਨੇ, ਆਪਾਂ ਉਹ ਵੀ ਦੇਖਦੇ ਹਾਂ। ਪਹਿਲਾਂ ਆਪਾਂ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਾਂ।
ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਸੁੰਦਰ ਬੋਰਡ ਦੇ ਉੱਤੇ ਬਹੁਤ ਵਧੀਆ ਢੰਗ ਨਾਲ ਲਿਖਿਆ ਹੋਇਆ। ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਵੀ ਪਾਵਾਂਗੇ। ਇੱਥੇ ਤੁਸੀਂ ਰੋਕ ਕੇ ਇਸ ਇਤਿਹਾਸ ਨੂੰ ਪੜ੍ਹ ਵੀ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਉਸ ਤੋਂ ਪਹਿਲਾਂ ਬਿਲਕੁਲ ਹੀ ਦਰਸ਼ਨੀ ਡਿਉਢੀ ਦੇ ਨਾਲ ਜੋੜਾ ਘਰ ਤੇ ਉਸ ਦੇ ਨਾਲ ਇੱਕ ਠੰਡੇ ਜਲ ਦੀ ਛਬੀਲ ਆ ਜਿਹੜੀ ਉਹ ਪੱਕੇ ਤੌਰ ਤੇ ਲੱਗੀ ਹੋਈ ਆ ਗੁਰਦੁਆਰਾ ਸਾਹਿਬ ਦੇ ਬਾਹਰ ਵਾਲੇ ਪਾਸੇ। ਦਰਸ਼ਨੀ ਡਿਉਢੀ ਦੇ ਵਿੱਚ ਜਿਵੇਂ ਹੀ ਆਪਾਂ ਦਾਖਲ ਹੁੰਨੇ ਆ ਤਾਂ ਇੱਕ ਸੁੰਦਰ ਕੇਸਰੀ ਰੰਗ ਦਾ ਖੰਡਾ ਸਾਹਿਬ ਦੀ ਵੱਡੀ ਆਕ੍ਰਿਤੀ ਛੱਤ ਦੇ ਉੱਤੇ ਬਣੀ ਹੋਈ ਬਹੁਤ ਮਨ ਭਾਉਂਦੀ ਆ, ਤੁਹਾਡੀ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਆ। ਇਸ ਤੋਂ ਬਾਅਦ ਹੀ ਅੱਗੇ ਦਰਸ਼ਨ ਕਰਨ ਲਈ ਦਰਬਾਰ ਸਾਹਿਬ ਵੱਲ ਨੂੰ ਵਧਿਆ ਜਾਂਦਾ। ਆਓ ਅੱਗੇ ਹੁਣ ਆਪਾਂ ਅਗਲੇ ਵਾਲੇ ਪਾਸੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਜਿਵੇਂ ਹੀ ਆਪਾਂ ਅੱਗੇ ਆ ਜਾਂਦੇ ਹਾਂ ਤਾਂ ਆਪਾਂ ਨੂੰ ਕੜਾਹ ਪ੍ਰਸ਼ਾਦ ਜਾਂ ਪਿੰਨੀ ਪ੍ਰਸ਼ਾਦ ਲੈਣ ਲਈ ਜਿਹੜਾ ਬੋਰਡ ਆ ਉਹ ਦਿਖ ਜਾਂਦਾ। ਇੱਧਰ ਮੇਰੇ ਖੱਬੇ ਪਾਸੇ ਵਾਲੇ ਸਾਈਡ ਤੇ ਉਧਰ ਕਾਊਂਟਰ ਬਣੇ ਹੋਏ ਨੇ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਆ। ਇਹ ਪਿਛਲੇ ਪਾਸੇ ਹੀ ਉਹ ਕਾਊਂਟਰ ਨੇ ਪ੍ਰਸ਼ਾਦ ਵਾਲੇ, ਤੁਹਾਡੀ ਵੀਡੀਓ ਤੇ ਨੇ ਜਿਵੇਂ ਤੁਸੀਂ ਦੇਖ ਰਹੇ ਹੋ। ਇੱਥੋਂ ਹੀ ਆਪਾਂ ਗੁਰਦੁਆਰਾ ਸਾਹਿਬ 'ਚ ਲਿਜਾਣ ਲਈ ਪ੍ਰਸ਼ਾਦ ਜਾਂ ਪਿੰਨੀ ਪ੍ਰਸ਼ਾਦ ਆ ਉਹ ਲੈ ਸਕਦੇ ਹਾਂ। ਬਾਕੀ ਅੱਗੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਸ਼੍ਰੀ ਨਾਡਾ ਸਾਹਿਬ ਜੀ ਦੀ ਨਿਸ਼ਾਨ ਸਾਹਿਬ ਝੂਲਦੇ ਆਪਾਂ ਨੂੰ ਦਿਖਾਈ ਦੇ ਰਹੇ ਆ। ਆਓ ਇਸ ਗੁਰਦੁਆਰਾ ਸਾਹਿਬ ਦਾ ਹੁਣ ਜੋ ਸੰਪੂਰਨ ਇਤਿਹਾਸ ਆਪਾਂ ਉਹ ਸਾਂਝਾ ਕਰਦੇ ਹਾਂ। ਇਹ ਸੁੰਦਰ ਸਥਾਨ ਜੋ ਆਪਾਂ ਦੇਖ ਰਹੇ ਹਾਂ, ਇਹ ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਭੰਗਾਣੀ ਦੇ ਯੁੱਧ ਤੋਂ ਬਾਅਦ, ਭੰਗਾਣੀ ਦੇ ਯੁੱਧ ਨੂੰ ਫਤਿਹ ਕਰਨ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਨੇ, Paonta sahib ਹੁੰਦੇ ਹੋਏ ਨਾਹਨ, ਟੋਕਾ ਸਾਹਿਬ ਆਦਿ ਹੋਰ ਕਈ ਥਾਵਾਂ ਤੇ ਰੁਕਦੇ ਰੁਕਾਉਂਦੇ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਆ ਜਾਂਦੇ ਨੇ ਤੇ ਆਪਣੇ ਪਵਿੱਤਰ ਚਰਨਾਂ ਨਾਲ ਇਸ ਧਰਤੀ ਨੂੰ ਭਾਗ ਲਾਉਂਦੇ ਨੇ। ਇਸ ਸਥਾਨ ਉੱਪਰ ਸਤਿਗੁਰ ਜੀ ਨਾਲ ਉਹਨਾਂ ਦੇ ਕਈ ਸੇਵਕ, ਸ਼ਸਤਰਧਾਰੀ ਯੋਧੇ, ਘੋੜਸਵਾਰ, ਜੰਗੀ ਸੂਰਮੇ ਮੌਜੂਦ ਸਨ, ਕਿਉਂਕਿ ਗੁਰੂ ਸਾਹਿਬ ਭੰਗਾਣੀ ਵੱਲੋਂ ਯੁੱਧ ਫਤਿਹ ਕਰਕੇ ਆਏ ਸੀ। ਤੇ ਇਹ ਸੁੰਦਰ ਦਰਬਾਰ ਸਾਹਿਬ ਆ ਸ਼੍ਰੀ ਨਾਡਾ ਸਾਹਿਬ ਜੀ ਦਾ। ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਗੁਰਬਾਣੀ ਕਥਾ ਕੀਰਤਨ ਦਾ ਪ੍ਰਵਾਹ ਇੱਥੇ ਸਾਰਾ ਦਿਨ ਚੱਲਦਾ ਰਹਿੰਦਾ। ਹੁਣ ਵੀ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਨਮਸਕਾਰ ਕਰ ਰਿਹਾ ਸੀ ਤਾਂ ਭਾਈ ਸਾਹਿਬ ਬਹੁਤ ਮਨ ਭਾਉਣੇ ਕੀਰਤਨ ਨਾਲ ਸੰਗਤਾਂ ਨੂੰ ਗੁਰਬਾਣੀ ਦਾ ਪ੍ਰਵਾਹ ਕਰ ਰਹੇ ਸੀ, ਗੁਰਬਾਣੀ ਸੁਣਾ ਰਹੇ ਸੀ। ਇਹ ਸੁੰਦਰ ਦਰਬਾਰ ਸਾਹਿਬ ਦੇ ਅੰਦਰ ਦਾ ਪਾਸਾ, ਮਨਮੋਹਕ ਨਜ਼ਾਰਾ ਆਪਾਂ ਦੇਖ ਰਹੇ ਹਾਂ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਇੱਥੇ ਆ ਜਾਂਦੇ ਨੇ ਤਾਂ ਇਹ ਇਲਾਕਾ ਸੰਘਣਾ ਜੰਗਲ ਸੀ। ਇੱਥੇ ਮੱਖਣ ਸ਼ਾਹ ਜੀ ਦੇ ਖਾਨਦਾਨ ਚੋਂ ਲੋਕ ਰਹਿੰਦੇ ਸੀਗੇ।
ਭਾਈ ਨਾਡੂ ਸ਼ਾਹ ਲੁਬਾਣਾ ਜੀ ਹੋਏ ਨੇ, ਬਹੁਤ ਧਰਮੀ ਬੰਦੇ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਉਣ ਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਗੁਰੂ ਸਾਹਿਬ ਦਾ ਆ ਕੇ ਜੀ ਆਇਆਂ ਨੂੰ ਕਰਦੇ ਨੇ। ਭਾਈ ਨਾਡੂ ਸ਼ਾਹ ਜੀ ਨਾਲ ਆਈਆਂ ਫੌਜਾਂ ਦੀ, ਗੁਰੂ ਸਾਹਿਬ ਦੀ ਬਹੁਤ ਸੇਵਾ ਕਰਦੇ ਨੇ। ਗੁਰੂ ਸਾਹਿਬ ਇੱਥੇ ਠਹਿਰੇ, ਭਾਈ ਨਾਡੂ ਸ਼ਾਹ ਲੁਬਾਣਾ ਜੀ ਉਹਨਾਂ ਦੀ ਅੰਨ ਪਾਣੀ ਨਾਲ ਹਰ ਤਰੀਕੇ ਨਾਲ ਗੁਰੂ ਸਾਹਿਬ ਦੀ ਸੇਵਾ ਕਰਦੇ ਨੇ। ਉਹਨਾਂ ਦੀ ਟਹਿਲ ਸੇਵਾ ਨੂੰ ਦੇਖਦੇ ਹੋਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਉਹਨਾਂ ਤੋਂ ਖੁਸ਼ ਹੋ ਕੇ ਚੱਲਣ ਵੇਲੇ ਉਹਨਾਂ ਨੂੰ ਇਹ ਵਰ ਦਿੰਦੇ ਨੇ ਕਿ ਤੇਰੀ ਸੇਵਾ ਕਰਕੇ ਇਹ ਸਥਾਨ ਨਾਡਾ ਸਾਹਿਬ ਦੇ ਨਾਂ ਤੋਂ ਦੁਨੀਆ ਯਾਦ ਕਰੇਗੀ। ਅੱਜ ਤੁਹਾਡੀ ਵੀਡੀਓ ਸਕਰੀਨ ਤੇ ਆ ਬਹੁਤ ਪ੍ਰਸਿੱਧ ਸਥਾਨ ਨਾਡਾ ਸਾਹਿਬ, ਤੇ ਪੂਰਨਮਾਸ਼ੀ ਵਾਲੇ ਦਿਨ ਇਸ ਸਥਾਨ ਤੇ ਬਹੁਤ ਭਾਰੀ ਇਕੱਠ ਹੁੰਦਾ। ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਨੇ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਗੁਰਦੁਆਰਾ ਸਾਹਿਬ ਚੋਂ ਜਿਵੇਂ ਹੀ ਆਪਾਂ ਬਾਹਰ ਆਏ, ਗੁਰੂ ਕਾ ਲੰਗਰ ਆਪਣੀ ਨਜ਼ਰ ਪੈਂਦਾ, ਕਿਉਂਕਿ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਨੇ, ਤਾਂ ਆਉਂਦੀਆਂ ਜਾਂਦੀਆਂ ਸੰਗਤਾਂ ਲਈ ਇੱਥੇ ਲੰਗਰ ਦਾ ਬਹੁਤ ਖਾਸ ਪ੍ਰਬੰਧ ਕੀਤਾ ਗਿਆ। ਆਪਾਂ ਲੰਗਰ ਹਾਲ ਅੰਦਰੋਂ ਵੀ ਦੇਖਦੇ ਹਾਂ, ਜਿਵੇਂ ਤੁਸੀਂ ਬਾਹਰੋਂ ਦੇਖ ਰਹੇ ਹੋ, ਬਹੁਤ ਸੋਹਣਾ, ਸਾਫ਼ ਸੁਥਰਾ ਤੇ ਵੱਡਾ ਲੰਗਰ ਹਾਲ ਬਣਿਆ ਹੋਇਆ, ਕਿਉਂਕਿ ਪੂਰਨਮਾਸ਼ੀ ਨੂੰ ਤੇ ਬਾਕੀ ਗੁਰਮਤਿ ਦਿਹਾੜਿਆਂ ਨੂੰ ਇੱਥੇ ਬਹੁਤ ਭਾਰੀ ਇਕੱਠ ਹੁੰਦਾ। ਸੰਗਤ ਦੂਰੋਂ ਨੇੜਿਓਂ ਆ ਕੇ ਇਸ ਗੁਰੂ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਦੀ ਆ, ਮਨ ਮੰਗੀਆਂ ਮੁਰਾਦਾਂ ਪਾਉਂਦੀ ਆ। ਇਹ ਸਾਹਮਣੇ ਵਾਲੇ ਪਾਸੇ ਹੀ ਲੰਗਰ ਹਾਲ ਤੁਸੀਂ ਦੇਖ ਰਹੇ ਹੋ। ਬਾਕੀ ਇਸ ਵੀਡੀਓ ਤੋਂ ਬਾਅਦ ਆਪਣੀਆਂ ਪੌਂਟਾ ਸਾਹਿਬ ਦੀਆਂ ਬਾਕੀ ਵੀਡੀਓਜ਼ ਤੁਹਾਨੂੰ ਦੇਖਣ ਲਈ ਮਿਲਣਗੀਆਂ। ਆਪਣੇ ਇਸ ਸਫ਼ਰਨਾਮੇ ਨਾਲ ਜੁੜੇ ਰਹੋ। ਇਸ ਸਫ਼ਰਨਾਮੇ ਦੀ ਇਹ ਪਹਿਲੀ ਵੀਡੀਓ ਆ। ਸ਼੍ਰੀ ਨਾਡਾ ਸਾਹਿਬ ਤੋਂ ਆਪਾਂ ਪੌਂਟਾ ਸਾਹਿਬ ਵੱਲ ਦੀ ਯਾਤਰਾ ਜਿਹੜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕਰ ਰਹੇ ਹਾਂ। ਬਾਕੀ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਵਾਲੇ ਪਾਸੇ ਆ, ਜਿੱਧਰ ਇਧਰਲੇ ਪਾਸੇ ਲੰਗਰ ਹਾਲ ਆ, ਤੇ ਲੰਗਰ ਹਾਲ ਦੇ ਬਿਲਕੁਲ ਹੀ ਨਾਲ ਇੱਥੇ ਇੱਕ ATM ਦੀ ਵੀ ਸੁਵਿਧਾ, ਜਿਵੇਂ ਬਾਹਰੋਂ ਆਉਂਦੇ ਨੇ ਯਾਤਰੀ ਹਨਾ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਪੈਸੇ ਧੇਲੇ ਦੀ, ਇੱਥੋਂ ਕਢਵਾ ਸਕਦੇ ਆ। ਬਾਕੀ ਗੁਰਦੁਆਰਾ ਸਾਹਿਬ ਜਿਵੇਂ ਆਪਾਂ ਪਹਿਲਾਂ ਮੇਨ ਸੜਕ ਵੱਲੋਂ ਅੰਦਰ ਆਏ ਸੀ, ਉਹ ਸਾਹਮਣੇ ਵਾਲੇ ਪਾਸੇ ਹੀ ਮੇਨ ਸੜਕ ਆ, ਤੇ ਉਹਦੇ ਬਿਲਕੁਲ ਆਲੇ ਦੁਆਲੇ ਇਹ ਸੁੰਦਰ ਜਿਹੜਾ ਬਾਜ਼ਾਰ ਆ ਉਹ ਬਣਿਆ ਹੋਇਆ, ਵੀ ਜਿਵੇਂ ਖਿਡੌਣੇ, ਨਿਸ਼ਾਨ ਸਾਹਿਬ, ਸਿਰ ਤੇ ਬੰਨ੍ਹਣ ਲਈ ਵਸਤਰ, ਬੱਚਿਆਂ ਲਈ ਖਿਡੌਣੇ, ਹੋਰ ਸਾਰੇ ਸਮਾਨ ਲਗਭਗ ਇਸ ਬਾਜ਼ਾਰ ਦੇ ਵਿੱਚ ਮਿਲਦਾ। ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਸਾਹਮਣੇ ਵਾਲੇ ਪਾਸੇ ਬਣਿਆ ਹੋਇਆ, ਮੁੱਖ ਸੜਕ ਦੇ ਕੋਲੇ। ਤੇ ਇੱਥੇ ਇੱਕ ਮੈਂ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਵਾਂ। ਗੁਰਦੁਆਰਾ ਸਾਹਿਬ ਦੇ ਵਿੱਚ ਨਾ ਰਿਹਾਇਸ਼ ਦਾ ਬਹੁਤ ਪ੍ਰਬੰਧ ਆ। ਕਾਫੀ ਨਿਵਾਸ ਘਰ ਨੇ ਜਿਹੜੇ ਉਹ ਬਣੇ ਹੋਏ ਨੇ, ਜਿੱਥੇ ਆ ਕੇ ਤੁਸੀਂ ਰੁਕ ਸਕਦੇ ਹੋ, ਕਿਤੋਂ ਵੀ ਆ ਰਹੇ ਹੋ, ਦੇਸ਼ ਦੇ ਕਿਸੇ ਵੀ ਹਿੱਸੇ ਤੋਂ ਆ ਰਹੇ ਹੋ। ਇਹ ਵੀ ਕਾਫੀ ਵਧੀਆ ਮੈਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ, ਕਿਉਂਕਿ ਜਿਵੇਂ ਇੱਕ ਨਿਵਾਸ ਸਥਾਨ ਆਪਾਂ ਪਹਿਲਾਂ ਉਸ ਪਾਸੇ ਦੇਖ ਕੇ ਆਏ ਸੀ ਜਿੱਧਰੋਂ ਆਪਾਂ ਆਏ ਸੀ, ਤੇ ਗੁਰੂ ਗੋਬਿੰਦ ਸਿੰਘ ਜੀ ਨਿਵਾਸ ਸਥਾਨ ਉਹ ਸਾਹਮਣੇ ਵਾਲੇ ਪਾਸੇ ਆ, ਪਾਰਕਿੰਗ ਦੇ ਬਿਲਕੁਲ ਹੀ ਨਾਲ। ਤੇ ਉਧਰਲੇ ਪਾਸੇ ਹੀ ਇੱਕ ਦੀਵਾਨ ਹਾਲ ਵੀ ਆ, ਆਪਾਂ ਹੁਣ ਅੱਗੇ ਉਹ ਦੇਖਾਂਗੇ। ਤੇ ਵੀਡੀਓ ਦੇ ਆਪਾਂ ਹੁਣ ਅਖੀਰ ਵਾਲੇ ਭਾਗ 'ਚ ਆ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਸ਼੍ਰੀ ਨਾਡਾ ਸਾਹਿਬ ਜੀ ਦਾ ਇਤਿਹਾਸ ਆ ਜਿਹੜਾ ਉਹ ਸੁਣਿਆ, ਵੀਡੀਓ ਦੇਖੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ ਦੇ ਜਾਚਕ ਆਂ, ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਜਾਂ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ। ਇੱਥੇ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੇ ਅਜੇ ਤੱਕ ਨਹੀਂ ਕੀਤਾ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਬਿਲਕੁਲ ਹੀ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਨਾਮ ਤੇ ਇੱਕ ਦੀਵਾਨ ਹਾਲ ਬਣਾਇਆ ਹੋਇਆ, ਜਿੱਥੇ ਅਲੱਗ-ਅਲੱਗ ਸਮਾਗਮਾਂ ਨੂੰ ਜਿਹੜੇ ਦੀਵਾਨ ਨੇ ਉਹ ਸਜਦੇ ਨੇ। ਤੇ ਉਹਦੇ ਬਿਲਕੁਲ ਹੀ ਨਾਲ ਕਾਰਜਕਾਰੀ ਕਮੇਟੀ ਦਾ ਦਫ਼ਤਰ ਆ। ਤੁਹਾਡੀ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਬੋਰਡ ਆਪਾਂ ਨੂੰ ਦਿਖ ਰਿਹਾ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਇਹ ਗੁਰੂ ਘਰ ਅੰਡਰ ਆ, ਉਹਨਾਂ ਦਾ ਇੱਥੇ ਪ੍ਰਬੰਧ ਚੱਲ ਰਿਹਾ। ਬਾਕੀ ਬਾਬਾ ਨਾਡੂ ਸ਼ਾਹ ਜੀ ਦੀ ਆਪਾਂ ਨੇ ਤੁਹਾਡੇ ਨਾਲ ਜਾਣਕਾਰੀ ਅੱਗੇ ਸਾਂਝੀ ਕੀਤੀ ਸੀ ਇਤਿਹਾਸ 'ਚ। ਉਹਨਾਂ ਦੇ ਨਾਮ ਤੇ ਇੱਥੇ ਇੱਕ ਮੁਫਤ ਡਿਸਪੈਂਸਰੀ ਵੀ ਬਣੀ ਹੋਈ ਆ, ਤੁਹਾਡੀ ਵੀਡੀਓ ਸਕਰੀਨ ਤੇ ਆ, ਤਾਂ ਕਿ ਜੇ ਕੋਈ ਸਿਹਤ 'ਚ ਢਿੱਲ ਮੱਠ ਹੋਵੇ ਕਿਸੇ ਯਾਤਰੀ ਦੇ ਜਾਂ ਇੱਥੇ ਕਿਸੇ ਸੇਵਾਦਾਰ ਦੇ, ਤਾਂ ਉਹ ਆਪਣੀ ਭਾਈ ਮੁੱਢਲੀ ਜਿਹੜੀ ਦਵਾਈ ਆ ਉਹ ਇੱਥੋਂ ਲੈ ਸਕੇ। ਇੱਧਰਲੇ ਪਾਸੇ ਹੀ ਆ ਦਰਬਾਰ ਸਾਹਿਬ ਦੀ ਸੁੰਦਰ ਬਿਲਡਿੰਗ ਤੇ ਇਸ ਦੇ ਪਿਛਲੇ ਪਾਸੇ ਹੀ ਸਿੰਘਾਂ ਦੀ ਰਿਹਾਇਸ਼ ਵੀ ਆ, ਜੋ ਇਸ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਤੇ ਇਹ ਗੁਰੂ ਗੋਬਿੰਦ ਸਿੰਘ ਨਿਵਾਸ ਜਿਹੜਾ ਆਪਾਂ ਪਹਿਲਾਂ ਦੇਖਿਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚੋਂ। ਤੇ ਇੱਥੇ ਇੱਕ EV charging station ਵੀ ਲਾਤਾ ਹੁਣ ਪਾਰਕਿੰਗ ਦੇ ਵਿੱਚ, ਕਿਉਂਕਿ ਕਾਫੀ ਸੰਗਤਾਂ ਨੇ ਜਾਂ ਯਾਤਰੀਆਂ ਨੇ ਹੁਣ EV ਗੱਡੀਆਂ ਲੈ ਲੈਣੀਆਂ ਨੇ, ਤਾਂ ਉਹਨਾਂ ਨੂੰ ਇਹ ਚੀਜ਼ ਦੀ ਵੀ ਇੱਥੇ ਘਾਟ ਨਾ ਆਵੇ। ਬਾਕੀ ਹੇਮਕੁੰਟ ਸਾਹਿਬ ਯਾਤਰਾ ਚੱਲ ਰਹੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਸਾਹਮਣੇ ਉਹ ਕੁਝ ਵੀਰ ਹੋਣੀ ਮੋਟਰਸਾਈਕਲਾਂ ਤੇ ਯਾਤਰਾ ਕਰਨ ਲਈ ਜਾ ਰਹੇ ਨੇ। ਤੇ ਇਹ ਸੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ ਪੰਚਕੂਲਾ, ਹਰਿਆਣੇ ਦੇ ਗੁਰੂ ਘਰ ਦੇ ਆਪਾਂ ਨੇ ਦਰਸ਼ਨ ਕੀਤੇ ਆ। ਹਰਿਆਣੇ ਦੇ ਵਿੱਚ ਇਹ ਗੁਰੂ ਘਰ ਪੈਂਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਕਿਉਂਕਿ ਇਤਿਹਾਸ ਨਾਲ ਸੰਬੰਧਿਤ, ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਹੋਰ ਸਮਾਜਿਕ ਮੁੱਦਿਆਂ ਤੇ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।